ਆਪਾਂ ਐਜੂਕੇਸ਼ਨ ਲੋਨ ਕਰਦੇ ਹਾਂ ਜੀ ਬਾਹਰ ਜਾਣ ਵਾਸਤੇ, ਜਾਂ ਕੋਈ ਬੱਚਾ ਬਾਹਰ ਬੈਠਾ ਹੈਗਾ, ਉਹਨੇ ਦੁਬਾਰਾ ਫੀਸਾਂ ਭਰਨੀਆਂ ਨੇ ਅੱਗੇ, ਜਾਂ ਉਹਨੇ ਅੱਗੇ ਸਟੱਡੀ ਕਰਨੀ ਆ, ਆਪਾਂ ਉਹਦੇ ਵਾਸਤੇ ਵੀ ਕਰਦੇ ਹਾਂ।
ਹਾਂਜੀ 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 ਹਾਂਜੀ। ਓਕੇ।
ਕਿਸੇ ਬੱਚੇ ਨੇ ਬਾਹਰ PR ਹੋਣਾ ਗਾ, ਉਹਦੇ ਵਾਸਤੇ ਪੈਸੇ ਚਾਹੀਦੇ ਨੇ, ਉਮਰ ਉਹਦੀ 26 ਤੋਂ 27 ਸਾਲ, ਆਪਾਂ ਉਹਦੇ ਵਾਸਤੇ ਵੀ ਪੈਸੇ ਦਵਾਵਾਂਗੇ।
ਹੂੰ ਹੂੰ। ਓਕੇ।
ਥੱਲੇ ਆਪਾਂ ਇੰਡੀਆ 'ਚ ਆਏ ਜਾਂਦੇ ਹਾਂ, ਹੋਮ ਲੋਨ ਘਰ ਪਾਉਣ ਵਾਸਤੇ ਵੀ ਦਵਾ ਸਕਦੇ ਹਾਂ, ਘਰ ਖਰੀਦਣਾ ਉਹਦੇ ਵਾਸਤੇ ਵੀ ਆ।
ਹਾਂਜੀ, ਠੀਕ ਹੈ।
ਲੈਪ ਲੋਨ ਆ ਗਿਆ, ਘਰੇ ਕੋਈ ਲੋੜ ਆ, ਆਪਾਂ ਨੂੰ ਪ੍ਰਾਪਰਟੀ ਰੱਖ ਕੇ ਆਪਾਂ ਬੈਂਕ ਤੋਂ ਪੈਸਾ ਲੈ ਸਕਦੇ ਆ।
ਹਾਂਜੀ ਹਾਂਜੀ,
ਪਰਸਨਲ ਲੋਨ ਹੋ ਗਿਆ ਜੀ, 15,000 ਤੋਂ ਵੱਧ ਸੈਲਰੀ ਹੋਣੀ ਚਾਹੀਦੀ ਆ ਅਕਾਊਂਟ ਦੇ ਵਿੱਚ ਤਕਰੀਬਨ 1 ਸਾਲ ਤੋਂ, ਉਹਦੇ ਵਾਸਤੇ ਪਰਸਨਲ ਲੋਨ ਕਰਾ ਕੇ ਦੇਵਾਂਗੇ।
ਠੀਕ ਹੈ।
ਵਹੀਕਲ ਲੋਨ ਹੋ ਗਿਆ ਜੀ, 12 ਮਾਡਲ ਤੋਂ ਉੱਪਰ 24 ਮਾਡਲ ਤੱਕ ਜਿਹੜੇ ਮਰਜ਼ੀ ਗੱਡੀ ਦੇ ਲੋਨ ਕਰਾ ਲਓ, ਉਹ ਕਰਾ ਕੇ ਦੇਵਾਂਗੇ ਆਪਾਂ।
ਓਕੇ। ਬੜੇ ਸਮੇਂ ਤੋਂ ਬਈ ਮੈਂ ਆਹ ਵੀਡੀਓ ਦੀ ਖੋਜ ਦੇ ਵਿੱਚ ਸੀ ਕਿ ਸਾਨੂੰ ਆਹ ਵੀਡੀਓ ਕਦੋਂ ਮਿਲਣੀ ਆ। ਕਿਸੇ ਬਾਈ ਨੇ ਅਗਰ ਲੋਨ ਕਰਵਾਉਣਾ ਕਿਸੇ ਵੀ ਤਰੀਕੇ ਦਾ, ਤੇ ਗੱਲ ਕਰੂੰਗਾ ਸਾਰੇ ਲੋਨਾਂ ਬਾਰੇ ਨਾ, ਇਸ ਵੀਡੀਓ ਦੇ ਐਂਡ ਤੱਕ ਸਾਰੀ ਵੀਡੀਓ ਦੇਖਿਓ ਬਾਈ ਨਾ, ਤੁਹਾਡੇ ਫਾਇਦੇ ਦੀ ਵੀਡੀਓ ਹੋਣ ਵਾਲੀ ਹੈਗੀ। ਧੂਰੀ ਸ਼ਹਿਰ ਖੜਿਆ ਬਾਈ ਆਪਾਂ, ਜ਼ਿਲ੍ਹੇ ਸੰਗਰੂਰ ਦੇ ਵਿੱਚ ਬਈ ਹੈ, ਬੈਂਕ ਰੋਡ ਦੇ ਉੱਪਰ ਅੱਜ ਆਪਾਂ ਆਇਆ ਹੈ ਬਾਈ ਵਿਕਾਸ ਜੀ ਲਵੇ, ਗੱਲਬਾਤ ਕਰਾਂਗੇ ਇਹਨਾਂ ਨਾਲ ਵੀ ਕਿਸ ਤਰ੍ਹਾਂ ਦੇ ਲੋਨ ਕਰਦੇ ਨੇ, ਕਿੱਦਾਂ ਦੇ ਲੋਨ ਹੋਣਗੇ, ਕਿੰਨਾ ਕੁ ਵਿਆਜ ਹੋਊਗਾ, ਸਾਰਾ ਕੁਝ ਦੱਸਾਂਗੇ ਤੁਹਾਨੂੰ, ਐਂਡ ਤੱਕ ਬਣੇ ਰਹੋ। ਬਾਈ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਵੀਰੇ ਪੇਜ ਦੇ ਉੱਪਰ ਹੈ ਨਾ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਤੇ ਬਾਈ ਹੋਰੀ ਆਪਣੇ ਨਾ ਬਹੁਤ ਵਧੀਆ ਦੋਸਤ ਨੇ ਬਾਈ ਹਨਾ, ਤੇ ਇਕੱਠੇ ਰਹਿਣੇ ਬਈ ਅਸੀਂ, ਤੇ ਬਾਈ ਉਹਨਾਂ ਦਾ ਕੰਮ ਹੈ ਇਹ ਲੋਨ ਦੇਣਾ। ਵੀਰੇ ਆਪਾਂ ਲੋਨ ਪ੍ਰੋਵਾਈਡ ਕਰਦੇ ਹਾਂ ਨਾ, ਆਪਣੀ ਫਰਮ ਦਾ ਨਾਮ ਕੀ ਹੈ?
ਬਿਲਕੁਲ ਜੀ ਬਿਲਕੁਲ। J19 multi group ਆਪਣੀ ਫਰਮ ਦਾ ਨਾਮ ਹੈ ਜੀ।
ਓਕੇ। ਤੇ ਗੱਲ ਕਰਾਂ ਬਾਈ ਮੈਂ, ਆਪਣਾ ਇੱਕੋ ਹੀ ਆਫਿਸ ਹੈ ਜਾਂ ਹੋਰ ਵੀ ਨੇ?
ਆਪਣੇ ਦੋ ਆਫਿਸ ਨੇ ਜੀ, ਇੱਕ ਆਪਣਾ CM city Dhuri ਦੇ ਵਿੱਚ, ਇੱਕ ਆਪਣਾ ਹਰਿਆਣੇ ਆ ਜੀ ਲਾਡਵਾ ਦੇ ਵਿੱਚ, ਕੁਰੂਕਸ਼ੇਤਰ ਲੱਗਦਾ ਆਪਣਾ।
ਓਕੇ। ਹਾਂਜੀ। ਓਕੇ, ਠੀਕ ਹੈ। ਮਤਲਬ ਵੀ ਗੱਲ ਕਰਾਂ ਵੀ ਹਨਾ, ਕਿਹੜਾ ਕਿਹੜਾ ਬੰਦਾ ਲੋਨ ਕਰਵਾ ਸਕਦਾ, ਕਿੱਥੇ ਕਿੱਥੇ ਤੱਕ?
ਲੋਨ ਤਾਂ ਜੀ ਪੂਰੇ ਇੰਡੀਆ ਦੇ ਵਿੱਚ ਕਰਾ ਦਾਂਗੇ, ਜਿੱਥੇ ਮਰਜ਼ੀ ਦਾ ਹੋਵੇ ਲੋਨ, ਉਹ ਕੋਈ ਦਿੱਕਤ ਵਾਲੀ ਗੱਲ ਨਹੀਂ।
ਓਕੇ। ਲੈ ਵੀ ਆਲ ਇੰਡੀਆ ਜਿੱਥੇ ਮਰਜ਼ੀ ਦਾ ਬੰਦਾ ਹੋਵੇ, ਠੀਕ ਹੈ, ਉੱਥੇ ਦਾ ਲੋਨ ਹੋ ਜਾਣਾ ਤੁਹਾਡਾ। ਤੇ ਬਈ ਇਹ ਲੋਨ ਗੱਲ ਕਰਾਂ ਬਈ ਹਨਾ, ਇੱਕ ਤਾਂ ਹੁੰਦੇ ਨੇ ਬੈਂਕਾਂ ਦੇ ਲੋਨ ਹੁੰਦੇ ਨੇ, ਇਹ ਆਪਣੇ ਪ੍ਰਾਈਵੇਟ ਲੋਨ ਆ ਜਾਂਦੇ ਨੇ, ਕਿੱਦਾਂ ਹੁੰਦਾ?
ਹਾਂਜੀ, ਆਪਣੇ ਪ੍ਰਾਈਵੇਟ ਲੋਨ ਨਹੀਂ ਹੁੰਦੇ ਜੀ, ਜਿਹੜੀ ਫਾਈਲ ਨੂੰ ਬੈਂਕ ਫਾਈਲ ਰਿਜੈਕਟ ਵੀ ਕਰ ਦਿੰਦੀ ਆ, ਆਪਾਂ ਉਹ ਕੇਸ ਵੀ ਕਰਵਾ ਕੇ ਦਿੰਦੇ ਆ।
ਹਾਂਜੀ ਹਾਂਜੀ। ਓਕੇ।
ਉਹ 'ਤੇ ਕੀ ਘਾਟ ਆ ਕੀ ਬਾਤ ਆ, ਉਹ ਚੀਜ਼ਾਂ ਵਾਸਤੇ ਆਪਾਂ ਬੈਠੇ ਹਾਂ ਜੀ। ਵੈਸੇ ਹੁਣ ਸਿੱਧਾ ਆਪਾਂ ਬੈਂਕ ਦੇ ਵਿੱਚ ਜਾਂਦੇ ਹਾਂ, ਲਾ ਲਓ ਕਿਤੇ ਵੀ ਕੋਈ ਚੀਜ਼ ਘਾਟ ਆ, ਉਹ ਮੈਨੇਜਰ ਨੇ ਦੱਸਣਾ ਤਾਂ ਹੈ ਨਹੀਂਗਾ, ਬਟ ਆਪਾਂ ਨੂੰ ਪਤਾ ਹੁੰਦਾ, ਆਪਾਂ ਉਹ ਬੰਦੇ ਦੀ ਫਾਈਲ ਪੂਰੀ ਕਰਦੇ ਹਾਂ ਪ੍ਰੋਪਰ ਤਰੀਕੇ ਨਾਲ, ਫਿਰ ਆਪਾਂ ਬੈਂਕ ਦੇ ਵਿੱਚ ਪਾਉਣੇ ਆ।
ਹੂੰ ਹੂੰ। ਓਕੇ। ਹਾਂ ਹਾਂ। ਓਕੇ ਓਕੇ
ਮਤਲਬ ਸਕਸੈਸ ਰੇਟ 101% ਆਈ ਆਪਣਾ ਇਹ ਚੀਜ਼ ਗੱਲ।
ਓਕੇ। ਮਤਲਬ ਵੀ ਹੋਣਾ ਹੀ ਹੋਣਾ ਲੋਨ ਹੈ ਨਾ।
ਹੋਣੇ ਹੋਣਾ ਨਹੀਂ ਹੋਊਗਾ ਤਾਂ ਆਪਾਂ ਨੂੰ ਤਾਂ ਕੋਈ ਬੈਨੀਫਿਟ ਹੀ ਨਹੀਂ ਹੈਗਾ, ਆਪਾਂ ਕਿਉਂ ਟਾਈਮ ਖਰਾਬ ਕਰਾਂਗੇ।
ਹਾਂਜੀ, ਆਪਾਂ ਮਤਲਬ ਬੈਠੇ ਲੋਨ ਕਰਾਉਣ ਵਾਸਤੇ ਬਈ ਹਨਾ।
ਬਿਲਕੁਲ ਜੀ ਬਿਲਕੁਲ ਬਿਲਕੁਲ ਬਿਲਕੁਲ
ਤੇ ਬਈ ਮਤਲਬ ਜਿਵੇਂ ਜਿਸ ਹਿਸਾਬ ਨਾਲ ਬਾਈ ਦੀ ਮੈਨੂੰ ਗੱਲ ਤੋਂ ਪਤਾ ਲੱਗਿਆ ਕਿ ਕਈ ਵਾਰ ਨਾ ਬੈਂਕ ਚੋਂ ਮਾੜੀ ਜਿਹੀ ਗੱਲ ਪਿੱਛੇ ਕਹਿੰਦੇ ਨੇ ਵੀ ਤੁਹਾਡਾ ਹੁੰਦਾ ਨਹੀਂ ਲੋਨ ਬਈ ਹਨਾ, ਉਹੀ ਗੱਲ ਹੈ ਵੀ ਉਹ ਚੀਜ਼ ਤਾਂ ਨਾ ਕੋਈ ਕਈ ਵਾਰ ਕਿਸੇ ਪਾਸੋਂ ਗੱਲ ਕਰੀਏ ਵੀ ਹਨਾ ਤੁਹਾਡਾ ਵੀ ਪ੍ਰਾਪਰਟੀ ਦੀ ਘੱਟ ਸ਼ੋਅ ਹੋ ਗਈ, ਵੀ ਉਸ ਹਿਸਾਬ ਨਾਲ ਵੀ ਜਿੰਨਾ ਤੁਹਾਨੂੰ ਲੋਨ ਚਾਹੀਦਾ ਹੁੰਦਾ ਨਹੀਂ ਮਿਲਦਾ ਹੁੰਦਾ, ਵੀ ਮਤਲਬ ਤੁਹਾਨੂੰ ਲੱਖ ਘੱਟ ਮਿਲ ਜੂ ਉਹਦੇ ਨਾਲੋਂ, ਵੱਧ ਤੋਂ ਵੱਧ ਇੰਨਾ ਹੋ ਜਾਊਗਾ, ਉਹ ਬਾਈ ਕਰਾ ਦੇਣਗੇ ਤੁਹਾਡਾ ਹਨਾ।
ਬਿਲਕੁਲ ਜੀ ਬਿਲਕੁਲ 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 ਜੀ, ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ ਕਰਾ ਕੇ ਦੇਵਾਂਗੇ।
ਕਿਹੜੇ ਕਿਹੜੇ ਲੋਨ ਹੋ ਜਾਂਦੇ ਨੇ?
ਆਪਾਂ ਐਜੂਕੇਸ਼ਨ ਲੋਨ ਕਰਦੇ ਹਾਂ ਜੀ ਬਾਹਰ ਜਾਣ ਵਾਸਤੇ, ਜਾਂ ਕੋਈ ਬੱਚਾ ਬਾਹਰ ਬੈਠਾ ਹੈਗਾ, ਉਹਨੇ ਦੁਬਾਰਾ ਫੀਸਾਂ ਭਰਨੀਆਂ ਨੇ ਅੱਗੇ, ਜਾਂ ਉਹਨੇ ਅੱਗੇ ਸਟੱਡੀ ਕਰਨੀ ਆ, ਆਪਾਂ ਉਹਦੇ ਵਾਸਤੇ ਵੀ ਕਰਦੇ ਹਾਂ।
ਹਾਂਜੀ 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 ਹਾਂਜੀ। ਓਕੇ।
ਕਿਸੇ ਬੱਚੇ ਨੇ ਬਾਹਰ PR ਹੋਣਾ ਗਾ, ਉਹਦੇ ਵਾਸਤੇ ਪੈਸੇ ਚਾਹੀਦੇ ਨੇ, ਉਮਰ ਉਹਦੀ 26 ਤੋਂ 27 ਸਾਲ, ਆਪਾਂ ਉਹਦੇ ਵਾਸਤੇ ਵੀ ਪੈਸੇ ਦਵਾਵਾਂਗੇ।
ਹੂੰ ਹੂੰ। ਓਕੇ।
ਥੱਲੇ ਆਪਾਂ ਇੰਡੀਆ 'ਚ ਆ ਜਾਂਦੇ ਹਾਂ, ਹੋਮ ਲੋਨ ਘਰ ਪਾਉਣ ਵਾਸਤੇ ਵੀ ਦਵਾ ਸਕਦੇ ਹਾਂ, ਘਰ ਖਰੀਦਣਾ ਉਹਦੇ ਵਾਸਤੇ ਵੀ ਆ।
ਹਾਂਜੀ, ਠੀਕ ਹੈ।
ਲੈਪ ਲੋਨ ਆ ਗਿਆ, ਘਰੇ ਕੋਈ ਲੋੜ ਆ ਆਪਾਂ ਨੂੰ, ਪ੍ਰਾਪਰਟੀ ਰੱਖ ਕੇ ਆਪਾਂ ਬੈਂਕ ਤੋਂ ਪੈਸਾ ਲੈ ਸਕਦੇ ਆ।
ਹਾਂਜੀ ਹਾਂਜੀ,
ਪਰਸਨਲ ਲੋਨ ਹੋ ਗਿਆ ਜੀ, 15,000 ਤੋਂ ਵੱਧ ਸੈਲਰੀ ਹੋਣੀ ਚਾਹੀਦੀ ਆ ਅਕਾਊਂਟ ਦੇ ਵਿੱਚ ਤਕਰੀਬਨ 1 ਸਾਲ ਤੋਂ, ਉਹਦੇ ਵਾਸਤੇ ਪਰਸਨਲ ਲੋਨ ਕਰਾ ਕੇ ਦੇਵਾਂਗੇ।
ਠੀਕ ਹੈ।
ਵਹੀਕਲ ਲੋਨ ਹੋ ਗਿਆ ਜੀ, 12 ਮਾਡਲ ਤੋਂ ਉੱਪਰ 24 ਮਾਡਲ ਤੱਕ ਜਿਹੜੇ ਮਰਜ਼ੀ ਗੱਡੀ ਦੇ ਲੋਨ ਕਰਾ ਲਓ, ਉਹ ਕਰਾ ਕੇ ਦੇਵਾਂਗੇ ਆਪਾਂ।
ਓਕੇ। ਅੱਛਾ, ਇਹ ਲੋਨ ਜਿਵੇਂ ਮੰਨ ਕੇ ਚੱਲੋ ਵੀ ਜਿਵੇਂ ਘਰ ਦਾ ਹੋ ਗਿਆ ਲੋਨ ਹਨਾ, ਘਰ ਦਾ ਲੋਨ ਹੋ ਗਿਆ, ਕਿਹੜੇ ਹਿਸਾਬ ਨਾਲ ਲੋਨ ਹੁੰਦਾ ਘਰ ਦਾ?
ਹਾਂਜੀ, ਘਰ ਦਾ ਸਰ, ਜੇ ਤਾਂ ਘਰ ਖਰੀਦਣਾ ਆਪਾਂ, ਉਹਦਾ ਆਪਾਂ 90 ਤੋਂ 95% ਫੰਡਿੰਗ ਕਰਦੇ ਆ।
ਹਾਂ, ਓਕੇ।
ਮੰਨ ਲਓ 20 ਲੱਖ ਦਾ ਘਰ ਆ, ਬੰਦੇ ਕੋਲ ਆਪਦਾ ਲੱਖ 1.5 ਲੱਖ ਰੁਪਏ ਹੋਣਾ ਚਾਹੀਦਾ, 18.5 ਲੱਖ ਦਾ ਆਪਾਂ ਫਾਈਨਾਂਸ ਕਰਾ ਕੇ ਦੇਵਾਂਗੇ ਗਾਰੰਟੀ ਨਾਲ।
ਹੂੰ, ਬਾਕੀ ਫਾਈਨਾਂਸ।
ਬਿਲਕੁਲ ਜੀ, ਬਿਲਕੁਲ ਕਰਾ ਕੇ ਦੇਵਾਂਗੇ ਬੈਂਕ ਤੋਂ।
ਓਕੇ, ਕਾਰ ਦਾ
ਕਾਰ ਤਾਂ ਸਰ 12 ਮਾਡਲ ਤੋਂ ਉੱਪਰ ਜਿਹੜੀ ਮਰਜ਼ੀ ਗੱਡੀ ਆਪਾਂ ਲੋਨ ਕਰਾ ਕੇ ਦੇਵਾਂਗੇ ਹੀ ਦੇਵਾਂਗੇ, 80% ਕਰਾ ਦਾਂਗੇ।
ਕਿੰਨੀ ਪਰਸੈਂਟ
ਹੋਰ ਦੱਸੋ, ਪੁਰਾਣੀ ਗੱਡੀ ਤੇ।
ਬਾਈ?
ਜੇ ਨਵੀਂ ਗੱਡੀ ਆ, 100% ਵੀ ਕਰਾ ਦਾਂਗੇ, 100% ਵੀ ਕਰਾ ਦਾਂਗੇ।
ਅੱਛਾ, 100% ਵੀ ਹੁੰਦਾ ਤੇ ਬਸ ਹੋਊਗਾ 12 ਮਾਡਲ ਉੱਤੇ।
ਹੋਊਗਾ 12 ਮਾਡਲ ਤੋਂ ਉੱਤੇ।
ਤੇ ਹੁਣ ਗੱਲ ਕਰਾਂ ਬਾਈ, ਜਿਹੜੇ ਇਹ ਲੋਨ ਹੋਣਗੇ ਆਪਣੇ ਬਾਈ ਹਨਾ, ਇਹਨਾਂ ਦੇ ਵਿਆਜ ਇੰਟਰਸਟ ਆਫ ਰੇਟ ਕਿੰਨਾ ਹੁੰਦਾ ਗਾ ਸਾਰਾ?
ਹਾਂਜੀ, ਰੇਟ ਆਫ ਇੰਟਰਸਟ ਮੰਨ ਕੇ ਚਲੋ 70 ਪੈਸੇ ਤੋਂ ਲੈ ਕੇ 1 ਰੁਪਏ ਦੇ ਵਿੱਚ ਵਿੱਚ ਹੋਊ ਸਾਰੇ ਲੋਨ ਜਿੰਨੇ ਵੀ ਹੈਗੇ ਨੇ
ਓਕੇ, ਇਹ ਰਿਡਿਊਸਿੰਗ ਹੋਣਗੇ, ਫਲੈਟ ਹੋਣਗੇ, ਕਿਵੇਂ ਹੋਣ?
ਸਰ। ਇਹ ਰਿਡਿਊਸਿੰਗ ਹੋਣਗੇ, ਫਲੈਟ ਨਹੀਂ ਹੁੰਦਾ ਜੀ ਆਪਣਾ।
ਓਕੇ
ਫਲੈਟ ਨਾਲ ਆਪਣਾ ਕੋਈ ਵੀ ਲੋਨ ਨਹੀਂ ਆਪਾਂ ਕਰਦੇ ਫਲੈਟ ਵਾਲਾ।
ਓਕੇ।
ਹਾਂਜੀ,
ਤੇ ਬਾਈ ਜਿਹੜਾ ਤੁਹਾਡਾ ਲੋਨ ਹੋਊਗਾ, ਠੀਕ ਹੈ, ਰਿਡਿਊਸਿੰਗ ਦੇ ਫਲੈਟ ਇਹ ਸਾਰਾ ਹੁੰਦਾ ਬਾਈ ਹਨਾ। ਰਿਡਿਊਸਿੰਗ ਤਾਂ ਐ ਹੁੰਦਾ ਮਤਲਬ ਵੀ ਕਿਸ਼ਤ ਘੱਟ ਜੀ,
ਘੱਟ ਘੱਟ ਘੱਟਵਾ ਹੁੰਦਾ ਸਰ, ਘਟੀ ਜਾਂਦਾ ਹੁੰਦਾ ਜੇ।
ਹਾਂ, ਕਿਸ਼ਤ ਘੱਟ ਜਾਂਦੀ ਹੁੰਦੀ ਆ।
ਬਿਲਕੁਲ ਬਿਲਕੁਲ। ਜੇ ਤੁਹਾਡੇ ਕੋਲ ਕੱਲ ਨੂੰ ਇਕੱਠਾ ਪੈਸਾ ਆ ਗਿਆ, 20,000, 50,000, ਲੱਖ ਰੁਪਇਆ, ਤਾਂ ਭਰ ਕੇ ਉਨੇ ਥੋੜਾ ਘਟੀ ਜਾਊਗਾ ਅਮਾਉਂਟ ਚੋਂ ਪੈਸਾ, ਪ੍ਰਿੰਸੀਪਲ ਅਮਾਉਂਟ ਚੋਂ।
ਠੀਕ ਹੈ। ਹੂੰ ਹੂੰ ਹੂੰ।
ਹਾਂਜੀ
ਤੇ ਭਾਈ ਜਿਹੜੇ ਆਪਾਂ ਲੋਨ ਕਰਦੇ ਆ, ਜਿਹੜੇ ਆਪਾਂ ਇਹ ਇਹਨਾਂ ਦੇ ਆਪਾਂ ਗੱਲ ਕਰਾਂ ਡਾਕੂਮੈਂਟ ਵਗੈਰਾ ਹਨਾ, ਕੀ ਕੁਝ ਚਾਹੀਦੇ ਹੁੰਦੇ ਨੇ?
ਹਾਂਜੀ।
ਕੁਛ
ਕਿਸ ਲੋਨ ਦੇ ਵਿੱਚ ਪੁੱਛ ਰਹੇ ਹੋ ਸਰ ਤੁਸੀਂ?
ਸਾਰੇ ਦੱਸ ਦਿਓ।
ਤਕਰੀਬਨ ਤਾਂ ਸੇਮ ਡਾਕੂਮੈਂਟ, KYC ਹਰ ਇੱਕ ਲੋਨ ਦੇ ਵਿੱਚ ਲੱਗਦੀ ਓ ਲੱਗਦੀ ਆ।
ਹਾਂਜੀ
ਜੇ ਘਰ ਪਰਚੇਜ਼ ਕਰਨਾ ਤਾਂ ਪੁਰਾਣੀ ਰਜਿਸਟਰੀ ਚਾਹੀਦੀ ਆਪਾਂ ਨੂੰ, ਜੇ ਘਰ ਬਣਾਉਣਾ ਤਾਂ ਨਵੀਂ ਰਜਿਸਟਰੀ ਬੈਂਕ ਰੱਖਦੀ ਆ।
ਹਾਂਜੀ, ਠੀਕ ਹੈ।
ਤੇ ਜੇ ਐਜੂਕੇਸ਼ਨ ਲੋਨ ਕਰਾਉਣਾ, ਉਹ 'ਚ ਬੱਚੇ ਦੇ ਸਟੱਡੀ ਡਾਕੂਮੈਂਟ ਹੁੰਦੇ ਨੇ, ਇੱਕ ਇਨਕਮ ਪ੍ਰੂਫ ਹੁੰਦਾ ਨਾਲ।
ਓਕੇ,
ਤਕਰੀਬਨ ਨਾਰਮਲ ਸੇਮ ਡਾਕੂਮੈਂਟ ਹੀ ਹੁੰਦੇ ਹਰ ਇੱਕ ਲੋਨ ਦੇ ਵਿੱਚ।
ਠੀਕ ਹੈ। ਮਤਲਬ ਜੇ ਸਟੱਡੀ ਦਾ ਤਾਂ ਸਟੱਡੀ ਵਾਲੇ ਡਾਕੂਮੈਂਟ ਲੱਗ ਜਾਣਗੇ, ਘਰ ਵਾਲੇ ਦਾ ਘਰ ਦੇ ਲੱਗ ਜਾਣਗੇ, ਇਦਾਂ ਦੇ ਡਾਕੂਮੈਂਟ ਲੱਗਣਗੇ ਆਪਣੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਸਰ, ਬਿਲਕੁਲ।
ਤੇ ਵੀਰੇ ਜਿਹੜਾ ਆਪਾਂ ਹੁਣ ਸਟੱਡੀ ਦਾ ਗੱਲ ਕਰਦੇ ਹਾਂ, ਆਪਾਂ ਇੱਕ ਕਿਹੜੀ ਮਿਨੀਮਮ ਤੋਂ ਮਿਨੀਮਮ ਸਟੱਡੀ ਦੀ ਗੱਲ ਕਰਦੇ, ਕਿੱਥੋਂ ਲੋਨ ਦੇਵਾਂਗੇ ਆਪਾਂ?
ਪਲੱਸ 2 ਹੋਣਾ ਹੀ ਚਾਹੀਦਾ ਮਿਨੀਮਮ ਟੂ ਮਿਨੀਮਮ ਸਰ।
ਹਾਂਜੀ
ਪਲੱਸ 2 ਬੇਸ ਤੇ ਵੀ ਕਰ ਦਾਂਗੇ ਲੋਨ, ਗ੍ਰੈਜੂਏਟ ਬੇਸ ਤੇ ਤਾਂ ਆਪਾਂ ਕਰਦੇ ਹੀ ਕਰਦੇ ਹਾਂ, ਉਹ ਤਾਂ ਚਲੋ ਕੋਈ ਦਿੱਕਤ ਹੀ ਨਹੀਂ।
ਹਾਂਜੀ,
ਪਲੱਸ 2 ਬੇਸ ਤੇ ਵੀ ਕਰ ਦਾਂਗੇ, ਕੋਈ ਦਿੱਕਤ ਨਹੀਂ।
ਓਕੇ
ਫੈਮਿਲੀ ਦੇ ਵਿੱਚ ਕਿਸੇ ਦੀ ਵੀ ਇਨਕਮ ਹੋਵੇ, ਆਪਣੇ ਬਲੱਡ ਰਿਲੇਸ਼ਨ ਦੇ ਵਿੱਚ, ਜਿਵੇਂ ਚਾਚਾ ਹੋ ਗਿਆ, ਤਾਇਆ ਹੋ ਗਿਆ, ਮਾਮਾ ਹੋ ਗਿਆ, ਆਪਣੇ ਘਰ ਕਜ਼ਨ ਬ੍ਰਦਰ ਸਿਸਟਰ ਹੋ ਗਏ, ਉਹਨਾਂ ਦੀ ਇਨਕਮ ਬੇਸ ਤੇ ਵੀ ਆਪਾਂ ਲੋਨ ਕਰ ਦਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਓਕੇ। ਇਹ ਗਰੰਟਡ ਵਗੈਰਾ ਵੀ ਚਾਹੀਦਾ ਹੁੰਦਾ ਕੁਝ ਬਾਈ?
ਗਰੰਟਰ ਉਹੀ ਆ, ਨਾਰਮਲੀ ਆਪਣਾ ਇਨਕਮ ਪ੍ਰੂਫ ਲਾਉਣਾ ਹੁੰਦਾ ਵੀ ਆਪਾਂ ਬੈਂਕ ਨੂੰ ਪੈਸਾ ਮੋੜਨਾ ਕਿੱਥੋਂ, ਬਸ ਉਹ ਚੀਜ਼ ਆ।
ਓਕੇ,
ਹੋਰ ਗਰੰਟਰ ਲਈ ਐਡੀ ਗੱਲਬਾਤ ਨਹੀਂ ਹੈਗੀ।
ਠੀਕ ਹੈ। ਤੇ ਜਿਹੜਾ ਲੋਨ ਜਿਵੇਂ ਤੁਸੀਂ ਕਹਿੰਦੇ ਇਹ ਹੋ 101% ਜਾਣਾ ਹੈ, ਠੀਕ ਹੈ।
ਹਾਂਜੀ, ਉਹ 101% ਹੈ, ਬਿਲਕੁਲ ਜੀ,
ਲੈ ਬਾਈ ਹਨਾ, ਬੇਚਿੰਤ ਹੋ ਕੇ ਆ ਜਾਓ, ਤੁਹਾਡਾ 100% ਲੋਨ ਹੋਣਾ ਹੀ ਹੋਣਾ ਹੈ।
ਬਿਲਕੁਲ।
ਤੇ ਬਸ ਇਹ ਡਿਪੈਂਡ ਕਰੂਗਾ ਤੁਹਾਡੇ ਹਨਾ, ਜੋ ਮਤਲਬ ਤੁਹਾਡਾ ਸਕੋਰ ਕਿੰਨਾ ਚੱਲ ਰਿਹਾ, ਮਾੜਾ ਮੋਟਾ ਹੇਠ ਉੱਤਾ ਹੋ ਜਾਊਗਾ ਤੇ ਉਹ ਹੋ ਜਾਊਗਾ, ਮੌਕੇ ਦੀ ਗੱਲ ਹੈ ਹਨਾ।
ਉਹ ਕਰ ਲਾਂਗੇ, ਕੋਈ ਦਿੱਕਤ ਨਹੀਂ, ਆਪਾਂ ਕਰ ਲਾਂਗੇ, ਕੋਈ ਦਿੱਕਤ ਨਹੀਂ।
ਤੇ ਧੂਰੀ ਸ਼ਹਿਰ, ਜ਼ਿਲ੍ਹੇ ਸੰਗਰੂਰ ਦੇ ਵਿੱਚ SBI bank ਦੇ ਬਿਲਕੁਲ ਸਾਹਮਣੇ, ਬਿਲਕੁਲ ਆਪੋਜ਼ਿਟ, ਠੀਕ ਹੈ, ਉੱਥੇ ਤੁਸੀਂ ਬਾਈ ਉਹਨਾਂ ਨੂੰ ਮਿਲ ਸਕਦੇ ਹੋ ਆ ਕੇ ਤੇ ਪੂਰੀ ਡਿਟੇਲ ਲੈ ਸਕਦੇ ਹੋ, ਡਾਕੂਮੈਂਟ ਵਗੈਰਾ ਫੋਨ ਤੇ ਗੱਲ ਕਰ ਲਿਓ ਵੀ ਕਿੱਦਾਂ ਤੁਹਾਨੂੰ ਕਿਹੜੇ ਲੈ ਕੇ ਆਉਣੇ ਬਈ ਹਨਾ।
ਬਿਲਕੁਲ ਜੀ, ਬਿਲਕੁਲ।
ਚੱਲੀ ਫਿਰ ਵੀਰੇ ਹਨਾ, ਤੇ ਬਈ ਕਰ ਲਿਓ ਕਾਲ ਬਈ ਹਨਾ।
ਹਾਂਜੀ ਹਾਂਜੀ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।